ਭਾਰਤ ਦੇ ਵਿੱਚ ਪੂਰੀ ਸ਼ਰਧਾ ਅਤੇ ਰੀਤੀ ਰਿਵਾਜ ਦੇ ਨਾਲ ਮਨਾਇਆ ਗਿਆ ਹੈ। ਸੋ ਨਵਰਾਤਰੀ ਦੇ ਅੱਠਵੇਂ ਦਿਨ ਕੰਨਿਆ ਪੂਜਨ ਕੀਤਾ ਜਾਂਦਾ ਹੈ। ਲੋਕ ਆਪਣੇ ਘਰਾਂ ਦੇ ਵਿੱਚ ਛੋਟੀਆਂ-ਛੋਟੀਆਂ ਬੱਚਿਆਂ ਨੂੰ ਬੁਲਾ ਕੇ ਕੰਨਿਆ ਪੂਜਨ ਕਰਦੇ ਹਨ। ਮਾਤਾ ਦਾ ਰੂਪ ਮੰਨ ਕੇ ਇਹਨਾਂ ਦੀ ਪੂਜਾ ਕੀਤੀ ਜਾਂਦੀ ਹੈ ਤੇ ਕੰਜਕਾਂ ਨੂੰ ਖੁਸ਼ ਕਰਨ ਦਾ ਹਰ ਉਪਰਾਲਾ ਕੀਤਾ ਜਾਂਦਾ ਹੈ। ਗੁਰਦਾਸਪੁਰ ਦੇ ਵਿੱਚ ਵੀ ਅੱਜ ਵੱਖ-ਵੱਖ ਘਰਾਂ ਦੇ ਵਿੱਚ ਕੰਜਕ ਪੂਜਨ ਕੀਤਾ ਗਿਆ।
ਪੂਰੇ ਭਾਰਤ ਵਿੱਚ ਨਵਰਾਤਰੀ ਦਾ ਤਿਉਹਾਰ ਪੂਰੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ ਔਰ ਅੱਜ ਕੰਜਕਾਂ ਦਿੱਤੀਆਂ ਜਾ ਰਹੀਆਂ। ਅਸ਼ਟਮੀ ਤੇ ਕੰਜਕਾਂ ਦੇਣ ਦੀ ਰੀਤ ਹੈ ਔਰ ਗੁਰਦਾਸਪੁਰ ਵਿੱਚ ਵੀ ਅੱਜ ਵੱਖ-ਵੱਖ ਘਰਾਂ ਵਿੱਚ ਲੋਕ ਕੰਜਕਾਂ ਦੇ ਰਹੇ ਨੇ। ਇਸ ਵੇਲੇ ਅਸੀਂ ਮੌਜੂਦ ਹਾਂ ਇੱਕ ਅਹ, ਸ਼ਹਿਰ ਦੇ ਇੱਕ ਕਲੋਨੀ ਵਿੱਚ, ਜਿੱਥੇ ਗੱਲ ਕਰਦੇ ਹਾਂ ਅਹ, ਸ਼ਰਧਾਲੂਆਂ ਨਾਲ। ਹਾਂਜੀ, ਅੱਜ ਕੰਜਕਾਂ ਦਿੱਤੀਆਂ, ਕੀ ਕੀਤਾ ਅੱਠ ਦਿਨ ਨਵਰਾਤਰਿਆਂ ਦੇ?
ਜੈ ਮਾਤਾ ਦੀ। ਨਵਰਾਤਰੇ 'ਚ ਬਹੁਤ ਧੂਮਧਾਮ ਨਾਲ ਦੇਸ਼ ਵਿਦੇਸ਼ 'ਚ ਮਨਾਏ ਜਾਂਦੇ ਆ। ਅੱਜ ਨਵਰਾਤਰੇ 'ਚ ਆਪਾਂ ਕੰਨਿਆ ਪੂਜਨ ਕੀਤਾ ਗਿਆ, ਜੋ ਬੜਾ ਵਿਧੀ ਵਿਧਾਨ ਨਾਲ ਪੂਜਨ ਕੀਤਾ ਗਿਆ ਹੈ। ਇਸ ਦਿਨ ਕੰਜਕਾਂ ਨੂੰ ਹੱਥ 'ਚ ਮੌਲੀ ਬੰਨ੍ਹੀ ਜਾਂਦੀ ਹੈ, ਮੱਥੇ 'ਤੇ ਟਿੱਕਾ ਲਾਇਆ ਜਾਂਦਾ ਤੇ ਨਾਲੇ ਭੇਟਾ ਗਾਈ ਜਾਂਦੀ ਹੈ, ਮਾਤਾ ਦਾ ਗੁਣਗਾਨ ਕੀਤਾ ਜਾਂਦਾ ਹੈ, ਜੋ ਬਹੁਤ ਧੂਮਧਾਮ ਨਾਲ ਕੀਤਾ ਜਾਂਦਾ ਹੈ।
ਕਿਉਂ ਕੰਨਿਆ ਦੀ ਪੂਜਨ ਕਰਨ ਦਾ ਕਿਉਂ ਰਿਵਾਜ ਹੈ, ਕੁਝ ਦੱਸ ਸਕਦੇ ਹੋ ਇਸ ਬਾਰੇ?
ਕੰਨਿਆ ਨੂੰ ਮਾਤਾ ਦਾ ਹੀ ਰੂਪ ਸਮਝਿਆ ਜਾਂਦਾ ਹੈ, ਇਸ ਲਈ ਆਪਾਂ ਮਾਤਾ ਦੇ ਰੂਪ 'ਚ ਕੰਨਿਆ ਦਾ ਪੂਜਨ ਕਰਦੇ ਹਾਂ, ਵਿਧੀ ਵਿਧਾਨ ਨਾਲ ਕਰਦੇ ਹਾਂ ਤੇ ਮਾਤਾ ਨੂੰ ਆਪਾਂ ਯਾਦ ਕਰਦੇ ਹਾਂ, ਕਿਉਂਕਿ ਕੰਨਿਆ ਹੀ ਮਾਤਾ ਦੇ ਰੂਪ ਵਿੱਚ ਮੌਜੂਦ ਹੁੰਦੇ ਹਨ।
ਕੀ ਇਹਦੇ ਪਿੱਛੇ ਕੀ ਸ਼ਰਧਾ ਔਰ ਕੀ ਅਹ, ਮਤਲਬ ਛਿਪੀ ਹੈ ਮਾਨਤਾ?
ਮੰਨਦਾ ਕਿ ਜ- ਜਿਹੜੀ ਮਾਤਾ ਰਾਣੀ ਹੈ, ਉਹ ਹਮੇਸ਼ਾ ਹੀ ਸ਼ਰਧਾਲੂਆਂ ਨੂੰ ਖੁਸ਼ ਕਰਦੇ ਸੀ, ਮਾ- ਹਮੇਸ਼ਾ ਹੀ ਮਾਤਾ ਦਾ ਜਿਹੜਾ ਰੂਪ ਸੀ ਸ਼ਰਧਾਲੂਆਂ ਵਿੱਚ ਮੰਨਿਆ ਗਿਆ ਹੈ। ਇਸ ਕਰਕੇ ਜਿਹੜੇ ਛੋਟੇ ਛੋਟੇ ਕੰਜਕਾਂ ਨੇ, ਆਪਾਂ ਉਹਨਾਂ ਨੂੰ ਮਾਤਾ ਰੂਪ ਚ ਪੂਜਦੇ ਹਾਂ ਤੇ ਮਾਤਾ ਰਾਣੀ ਨੂੰ ਯਾਦ ਕਰਦੇ ਹਾਂ ਕਿ ਪੂਰੇ ਸੰਸਾਰ ਵਿੱਚ ਸੁੱਖ ਸ਼ਾਂਤੀ ਬਣੀ ਰਹੇ ਤੇ ਸਾਰੇ ਲੋਕ ਸਵਸਥ ਰਹਿਣ ਤੇ ਜਿਹੜੇ ਕਸ਼ਟ ਆਉਂਦੇ ਆ, ਉਹ ਕਸ਼ਟਾਂ ਤੋਂ ਸਾਰੇ ਸੰਸਾਰ ਦੂਰ ਰਹੇ। ਇਸ ਕਰਕੇ ਆਪਾਂ ਕੰਜਕਾਂ ਨੂੰ ਮਾਤਾ ਰੂਪ ਚ ਮੰਨ ਕੇ ਉਹਨਾਂ ਦੀ ਵਿਧੀ ਪੂਰਨ ਉਹਨਾਂ ਦੀ ਪੂਜਨ ਕਰਦੇ ਹਾਂ।
ਸਾਲ 'ਚ ਦੋ ਵਾਰੀ ਅਹ, ਮਨਾਈ ਜਾਂਦੀ ਹੈ ਨਵਰਾਤਰੀ ਔਰ ਨੌਵੇਂ ਦਿਨ ਖੇਤਰੀ ਬੀਜਦੇ ਆ ਘਰਾਂ 'ਚ, ਖੇਤਰੀ ਬੀਜ ਕੇ ਅਹ, ਪ੍ਰਵਾਹਿਤ ਕਰਦੇ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜਿਹੜੀ ਆਪਾਂ ਖੇਤਰੀ ਪੂਜਦੇ ਆ, ਉਹ ਮਾਤਾ ਨੂੰ ਯਾਦ ਕਰਕੇ ਹੀ ਆਪਾਂ ਖੇਤਰੀ ਪੂਜਦੇ ਆ ਕਿ ਮਾਤਾ ਰਾਣੀ ਘਰ ਵਿੱਚ ਖੁਸ਼ੀਆਂ ਦੇ ਭੰਡਾਰ ਰੱਖਣ, ਧਨ ਧਾਨੇ ਰੱਖਣ ਤੇ ਹਮੇਸ਼ਾ ਸਾਰਿਆਂ ਨੂੰ ਖੁਸ਼ ਰੱਖਣ। ਇਸ ਕਰਕੇ ਆਪਾਂ ਜਦੋਂ ਨਵਰਾਤਰੇ ਸ਼ੁਰੂ ਹੁੰਦੇ ਆ ਤਾਂ ਆਪਾਂ ਪਹਿਲਾਂ ਖੇਤਰੀ ਪੂਜਦੇ ਆ, ਜਦੋਂ ਨਵਰਾਤਰੇ ਸਾਡੇ ਖਤਮ ਹੁੰਦੇ ਆ ਤਾਂ ਆਪਾਂ ਨਵਰਾਤਰੇ ਆਪਾਂ ਕਰਦੇ ਆ ਤੇ ਵਿਸਰਜਨ ਬੜੀ ਵਿਧੀ ਪੂਰਵਕ ਆਪਾਂ ਵਿਸਰਜਨ ਕਰਦੇ ਨੇ।
ਕੀ ਕਹਿਣਾ ਚਾਹੋਗੇ, ਨਵਰਾਤਰੀ ਤੇ ਅੱਜ ਕੰਜਕਾਂ ਦੇ ਰਹੇ ਹੋ?
ਨਵਰਾਤਰੇ ਬਹੁਤ ਹੀ ਸ਼ੁਭ ਮੰਨੇ ਜਾਂਦੇ ਆ ਹਿੰਦੂ ਧਰਮ ਦੇ ਵਿੱਚ। ਅਸੀਂ ਇਸ ਚੀਜ਼ ਨੂੰ ਬਹੁਤ ਅੱਛੀ ਧੂਮਧਾਮ ਨਾਲ ਸੈਲੀਬ੍ਰੇਟ ਕਰਦੇ ਆ। ਜਿੱਦਾਂ ਕਿ ਤੁਸੀਂ ਦੇਖਦੇ ਹੋ, ਛੋਟੀਆਂ ਕੰਜਕਾਂ ਨੂੰ ਦੇਵੀ ਦੇ ਰੂਪ ਦੇ ਵਿੱਚ ਮੰਨਿਆ ਜਾਂਦਾ ਹੈ ਔਰ ਅੱਜ ਇਹੀ ਇਹੀ ਚੀਜ਼ ਆਪਣੀ ਪ੍ਰਥਾ ਨੂੰ ਅੱਗੇ ਚਲਾਉਂਦੇ ਹੋਏ ਆਉਣ ਵਾਲੀ ਜਨਰੇਸ਼ਨ ਵੀ ਇਹੀ ਕਹਾਂਗੇ ਕਿ ਕਾਈਂਡਲੀ ਇਸ ਪ੍ਰਥਾ ਨੂੰ ਅੱਗੇ ਚਲਾਉਂਦੇ ਰਹੋ। ਕੰਨਿਆ ਨੂੰ ਹਮੇਸ਼ਾ ਪੂਜਨੀय ਮੰਨਿਆ ਗਿਆ ਔਰ ਅੱਗੇ ਆਉਣ ਵਾਲੇ ਟਾਈਮ 'ਚ ਵੀ ਪੂਜਨੀय ਮੰਨਿਆ ਜਾਏਗਾ। ਜੈ ਮਾਤਾ ਦੀ।
ਕੀ ਕੀ ਸਮਾਨ ਦਿੱਤਾ ਗਿਆ? ਕਾਫੀ ਸਮਾਨ ਦਿੱਤਾ ਗਿਆ ਕੰਜਕਾਂ ਨੂੰ ਖੁਸ਼ ਕਰਨ।
ਹਾਂਜੀ, ਬੱਚਿਆਂ ਨੂੰ ਜੀ ਜਿਸ ਤਰ੍ਹਾਂ ਕਿ ਉਹ ਸਾਰੇ ਸਕੂਲੀ ਸਟੂਡੈਂਟਸ ਹੈਗੇ ਨੇ, ਉਹਨਾਂ ਨੂੰ ਆਪਾਂ ਜਮੈਟਰੀ ਬਾਕਸ ਦਿੱਤੇ ਹੈ, ਜੂਸ ਦਿੱਤਾ ਹੈ, ਚਾਕਲੇਟਸ ਹੈ, ਪੈਨਸਿਲ ਹੈ, ਕਾਪੀ ਵਗੈਰਾ, ਔਰ ਜੋ ਸਹੀ ਪ੍ਰਸ਼ਾਦ ਦੇ ਵਿੱਚ ਕੜਾਹ ਪੂਰੀ ਪ੍ਰਸ਼ਾਦ ਬਣਾਉਂਦੇ ਆ, ਉਹ ਦਿੱਤਾ ਗਿਆ ਜੀ।
ਬਿਲਕੁਲ ਹੀ ਪ੍ਰਸ਼ਾਦ ਦੇ ਨਾਲ ਨਾਲ ਹੋਰ ਵੀ ਸਮਾਨ ਕੰਜਕਾਂ ਨੂੰ, ਛੋਟੇ ਛੋਟੇ ਬੱਚਿਆਂ ਨੂੰ ਵੰਡਿਆ ਗਿਆ ਔਰ ਮਾਤਾ ਦਾ ਰੂਪ ਮੰਨ ਕੇ ਇਹਨਾਂ ਦੀ ਪੂਜਾ ਕੀਤੀ ਜਾਂਦੀ ਹੈ, ਚਰਨ ਧੋਏ ਜਾਂਦੇ ਹੈ, ਮੌਲੀ ਬੰਨੀ ਜਾਂਦੀ ਹੈ। ਮਾਨਤਾ ਕਿ ਕੰਜਕਾ ਪੂਜਨ ਨਾਲ, ਕੰਨਿਆ ਪੂਜਨ ਨਾਲ ਘਰ 'ਚ ਸੁੱਖ ਸ਼ਾਂਤੀ ਬਣੀ ਰਹਿੰਦੀ ਹੈ, ਖੁਸ਼ਹਾਲੀ ਬਣੀ ਰਹਿੰਦੀ ਹੈ। ਗੁਰਦਾਸਪੁਰ ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ ਰੋਹਿਤ ਗੁਪਤਾ, India News Punjab.
ਸੋ ਦੇਸ਼ ਭਰ ਦੇ ਵਿੱਚ ਅਸ਼ਟਮੀ ਮਨਾਈ ਜਾ ਰਹੀ ਹੈ, ਉੱਥੇ ਜੈਤੋ ਦੇ ਵਿੱਚ ਵੀ ਦੁਰਗਾ ਅਸ਼ਟਮੀ ਦਾ ਤਿਉਹਾਰ ਬੜੀ ਹੀ ਧੂਮਧਾਮ ਦੇ ਨਾਲ ਮਨਾਇਆ ਗਿਆ। ਘਰਾਂ ਦੇ ਵਿੱਚ ਕੰਜਕ ਪੂਜਨ ਕੀਤਾ ਗਿਆ। ਇਸ ਮੌਕੇ ਤੇ ਦੁਰਗਾ ਮਾਤਾ ਦੇ ਰੂਪ ਦੇ ਵਿੱਚ ਕੰਜਕਾਂ ਨੂੰ ਬਿਠਾ ਕੇ ਉਹਨਾਂ ਦੀ ਮਨਪਸੰਦ ਦਾ ਉਹਨਾਂ ਨੂੰ ਹਲਵਾ ਪੂਰੀ ਦਾ ਭੋਗ ਲਗਾਇਆ ਗਿਆ ਤੇ ਪੂਜਾ ਕੀਤੀ ਗਈ ਹੈ ਤੇ ਕੰਜਕਾਂ ਨੂੰ ਉਪਹਾਰ ਵੀ ਦਿੱਤੇ ਗਏ ਤਾਂ ਜੋ ਦੁਰਗਾ ਮਾਤਾ ਖੁਸ਼ ਹੋ ਸਕੇ। ਇਸ ਮੌਕੇ ਤੇ ਭਗਤਾਂ ਦਾ ਕਹਿਣਾ ਹੈ ਕਿ ਅਜਿਹਾ ਕਰਨ ਦੇ ਨਾਲ ਮਨ ਦੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ।
ਨਮਸਕਾਰ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ India News Punjab. ਅੱਜ ਦੁਰਗਾ ਅਸ਼ਟਮੀ ਹੈ ਤੇ ਦੁਰਗਾ ਅਸ਼ਟਮੀ ਦਾ ਦਿਹਾੜਾ ਜਿਹੜਾ ਹੈਗਾ ਬੜੀ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈਗਾ। ਇਸ ਦਿਨ ਜਿਹੜਾ ਹੈਗਾ ਕੰਜਕਾਂ ਨੂੰ ਘਰਾਂ ਦੇ ਵਿੱਚ ਬੁਲਾ ਕੇ ਉਹਨਾਂ ਦੀ ਜਿਹੜੀ ਹੈਗੀ ਹੈ ਪੂਜਾ ਕੀਤੀ ਜਾਂਦੀ ਹੈਗੀ। ਇਸ ਤੋਂ ਇਲਾਵਾ ਜਿਹੜਾ ਹੈਗਾ ਲੋਕਾਂ ਦਾ ਇਹੀ ਕਹਿਣਾ ਹੈਗਾ ਵੀ ਇਸ ਤਰ੍ਹਾਂ ਕਰਨ ਨਾਲ ਜਿਹੜੇ ਕਿ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ। ਇਸ ਟਾਈਮ ਸਾਡੇ ਨਾਲ ਭਗਤ ਮੌਜੂਦ ਨੇ, ਆਓ ਆਪਾਂ ਗੱਲਬਾਤ ਕਰਦੇ ਹਾਂ, ਕੀ ਕਹਿਣਾ ਚਾਹੁੰਦੇ।
ਜੈ ਮਾਤਾ ਦੀ। ਅੱਜ ਦੁਰਗਾ ਅਸ਼ਟਮੀ ਹੈ। ਅੱਜ ਕੰਜਕਾਂ ਨੂੰ ਬੁਲਾ ਕੇ ਉਹਨਾਂ ਦਾ ਮਨਪਸੰਦ ਖਾਣਾ ਖਵਾਇਆ ਜਾਂਦਾ ਹੈਗਾ, ਜਿਵੇਂ ਹਲਵਾ ਪੂਰੀ, ਤੇ ਉਹਨਾਂ ਨੂੰ ਉਪਹਾਰ ਵੀ ਦਿੱਤੇ ਜਾਂਦੇ ਨੇਗੇ ਤੇ ਇਸ ਨਾਲ ਸਾਰਿਆਂ ਦੀ ਮਨੋਕਾਮਨਾ ਪੂਰੀ ਹੁੰਦੀ ਹੈਗੀ।
ਜੈ ਮਾਤਾ ਦੀ ਜੀ। ਅੱਜ ਦੁਰਗਾ ਅਸ਼ਟਮੀ ਦਾ ਦਿਨ ਹੈ। ਇਸ ਦਿਨ ਸੱਤ ਕੰਜਕਾਂ ਦੀ ਪੂਜਾ ਕੀਤੀ ਜਾਂਦੀ ਹੈ। ਉਹਨਾਂ ਨੂੰ ਬਿਠਾ ਕੇ ਹਲਵਾ ਪੂਰੀ ਦਾ ਪ੍ਰਸ਼ਾਦ ਖਵਾਇਆ ਜਾਂਦਾ ਹੈ ਤੇ ਮਾਤਾ ਰਾਣੀ ਅ, ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨ, ਇਸ ਲਈ ਉਹਨਾਂ ਦੀ ਇਹ ਸਾਰੀ ਸੇਵਾ ਕੀਤੀ ਜਾਂਦੀ ਹੈ।
आज ਨਵਰਾਤਰੀ की अष्टमी है, जो माँ दुर्गा के आठवें रूप महागौरी को समर्पित है। यह दिन शक्ति, शांति और भक्ति का प्रतीक है। महागौरी हमें सिखाती है कि संयम और श्रद्धा से हर कठिनाई को पार किया जा सकता है। अष्टमी पर हम कन्या पूजन कर नारी शक्ति का सम्मान करते हैं। माँ से प्रार्थना है कि वे हमें शक्ति, बुद्धि और सद्गुण प्राप्त करे।